ਉਹ ਦੂਜਿਆਂ ਨੇ ਤੇ ਕੀ ਅੱਕਣਾ ਤੇ ਥੱਕਣਾ। ਆਕੀ ਸ਼ਬਦ ਜਿਹੜਾ ਨਾ, ਇਹਦਾ ਡੂੰਘਾ ਅਰਥ ਕਰੀਏ ਤੇ ਬਾਗੀ ਹੈ। ਵੀ ਜਦੋਂ ਕੋਈ ਵੀ ਬੰਦਾ ਆਪਣੇ ਘਰ 'ਚ ਦੁਖੀ ਹੋਵੇ, ਪਿੰਡ 'ਚ ਦੁਖੀ ਹੋਵੇ, ਸ਼ਹਿਰ 'ਚ ਦੁਖੀ ਹੋਵੇ, ਆਪਣੇ ਦੇਸ਼ 'ਚ ਦੁਖੀ ਹੋਵੇ, ਉਹਦੇ ਨਾਲ ਇਨਸਾਫ ਨਾ ਮਿਲਦਾ ਹੋਵੇ, ਆਖੋ ਸਤਿਨਾਮ ਸ੍ਰੀ। ਨਾ ਸਾਡੇ ਗੁਰੂ ਸਾਹਿਬ ਨੇ ਸੁੱਤਿਆਂ ਨੂੰ ਜਗਾਇਆ। ਇਹ ਗੁਰੂ ਨਾਨਕ ਸਾਹਿਬ ਦਾ ਇਹੋ ਜਿਹਾ ਪੰਥ ਹੈ ਜਿਹੜਾ ਕਿਸੇ ਦਾ ਬੁਰਾ ਨਹੀਂ ਮੰਗਦਾ, ਇਹ ਸਾਰਿਆਂ ਦਾ ਭਲਾ ਮੰਗਦਾ ਹੈ। ਪਰ ਪਤਾ ਨਹੀਂ ਸਮੇਂ ਦੀ ਮੰਗ ਹੈ, ਇਹ ਸਾਰਿਆਂ ਦਾ ਭਲਾ ਮੰਗਦਾ ਹੈ ਤੇ ਸਾਰੇ ਇਹਦਾ ਬੁਰਾ ਮੰਗੀ ਜਾਂਦੇ। ਆਖੋ ਸਤਿਨਾਮ ਸ੍ਰੀ। ਅੱਜ ਕਿੰਨੇ ਪੁੱਤਰ ਸਾਡੇ ਦੇਸ਼ਾਂ ਵਿਦੇਸ਼ਾਂ 'ਚ ਵਿਚਾਰੇ 18-18 ਘੰਟੇ ਕੰਮ ਕਰਕੇ ਉਹਨਾਂ ਦੀ ਰੂਹ ਪੰਜਾਬ ਲਈ ਤੜਫਦੀ ਹੈ। ਉਹ ਵਿਚਾਰੇ ਉੱਥੋਂ ਦਾਸ ਨੇ ਕਈਆਂ ਨੂੰ ਮਿਲਿਆ, ਭਾਈ ਸਾਹਿਬ ਜੀ ਤਗੜੇ ਹੋ ਕੇ ਦੱਸੋ ਕੀ ਚਾਹੀਦਾ, ਆਪਾਂ ਪੰਜਾਬ ਬਚਾਈਏ, ਬੱਚੇ ਬਚਾਈਏ, ਜਵਾਨੀ। ਤੋ ਇਸ ਕਰਕੇ ਸਾਧ ਸੰਗਤ ਸਾਡਾ ਵੀ ਫਰਜ਼ ਬਣਦਾ ਵੀ ਚੱਲ ਹੋਰ ਨਹੀਂ ਕੁਝ ਕਰ ਸਕਦੇ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਗੁਰੂ ਘਰ ਤੇ ਭੇਜ ਸਕਦੇ। ਆਖੋ ਸਤਿਨਾਮ ਸ੍ਰੀ। ਕੀ ਆਪਾਂ 24 ਘੰਟਿਆਂ ਦੇ ਵਿੱਚੋਂ 20, 25, 30 ਮਿੰਟ ਵੀ ਆਪਣੇ ਬੱਚਿਆਂ ਨੂੰ ਨਹੀਂ ਦੇ ਰਹੇ? ਤੇ ਕਲਗੀਧਰ ਪਾਤਸ਼ਾਹ ਨੇ ਤੇ ਆਪਣਾ ਸਰਬੰਸ ਹੀ ਸਾਡੀ ਝੋਲੀ 'ਚ ਪਾਤਾ। ਆਖੋ ਸਤਿਨਾਮ। ਅਰਦਾਸ ਹੀ ਇਹ ਕਰ ਦਿੱਤੀ, ਮੇਰੀ ਮਾਂ ਲੈ ਲੈ, ਮੇਰੇ ਪੁੱਤ ਲੈ ਲੈ, ਮੇਰਾ ਪਿਓ ਲੈ ਲੈ, ਮੇਰਾ ਵਸਦਾ ਘਰ ਬਰਬਾਦ ਕਰ ਦੇ, ਨਾਲ ਨੌਹਾਂ ਦੇ ਚੁਣ ਲੈ ਮਾਸ ਮੇਰਾ, ਇੱਕੋ ਮੰਗ ਮੈਂ ਗੁਰਮੁਖਾ ਮੰਗਦਾ ਏ, ਇੱਕੋ ਮੰਗ ਮੈਂ ਸਾਹਿਬਾ ਮੰਗਦਾ ਏ, ਮੇਰਾ ਖਾਲਸਾ ਪੰਥ ਆਜ਼ਾਦ ਕਰ ਦੇ। ਸਾਨੂੰ ਆਜ਼ਾਦੀ ਦਿਵਾਉਣ ਵਾਸਤੇ ਆਪਣਾ ਸਰਬੰਸ ਵਾਰਿਆ ਸਤਿਗੁਰਾਂ ਨੇ ਤੇ ਆਪਾਂ ਨੂੰ ਦੋਹਰਾ ਬਖਸ਼ਿਆ, ਰਾਜ ਕਰੇਗਾ ਖਾਲਸਾ। ਤੇ ਪਰ ਜਦੋਂ ਅੱਜ ਹਾਲਾਤ ਵੇਖੀਦੇ ਐ, ਉਹ ਦੂਜਿਆਂ ਨੇ ਤੇ ਕੀ ਅੱਕਣਾ ਤੇ ਥੱਕਣਾ। ਆਕੀ ਸ਼ਬਦ ਜਿਹੜਾ ਨਾ, ਇਹਦਾ ਡੂੰਘਾ ਅਰਥ ਕਰੀਏ ਤੇ ਬਾਗੀ ਹੈ। ਵੀ ਜਦੋਂ ਕੋਈ ਵੀ ਬੰਦਾ ਆਪਣੇ ਘਰ 'ਚ ਦੁਖੀ ਹੋਵੇ, ਪਿੰਡ 'ਚ ਦੁਖੀ ਹੋਵੇ, ਸ਼ਹਿਰ 'ਚ ਦੁਖੀ ਹੋਵੇ, ਆਪਣੇ ਦੇਸ਼ 'ਚ ਦੁਖੀ ਹੋਵੇ, ਉਹਦੇ ਨਾਲ ਇਨਸਾਫ ਨਾ ਮਿਲਦਾ ਹੋਵੇ, ਆਖੋ ਸਤਿਨਾਮ ਸ੍ਰੀ। ਤੇ ਫਿਰ ਪਿਆਰਿਓ, ਉਹ ਕਹਿੰਦਾ ਮਰਨਾ ਤੇ ਉਦਾਂ ਹੀ ਹੈ, ਫਿਰ ਉਹ ਬਾਗੀ ਹੋ ਜਾਂਦਾ। ਤੇ ਅੱਜ ਹੋਰ ਛੱਡੋ ਸਾਰਾ ਕੁਝ, ਆਪਣਾ ਵਜ਼ੀਰ ਹੀ ਬਾਗੀ ਹੈ। ਮੈਂ ਵਿਦੇਸ਼ ਵੀ ਇਹ ਬੇਨਤੀ ਕੀਤੀ, ਬੜਾ ਦੁੱਖ ਆਉਂਦਾ ਜੇ ਸਟੇਜ ਤੇ ਮਗਰੋਂ ਆਉਣਾ ਹੁੰਦਾ ਤੇ ਪੰਜ ਸੱਤ ਫੋਨ ਪਹਿਲੋਂ ਆ ਜਾਂਦੇ ਉਹਨਾਂ ਰੂਹਾਂ ਦੇ, ਬਾਬਾ ਜੀ ਸਾਡੇ ਬਾਰੇ ਬੋਲਿਓ, ਅਸੀਂ ਰੁਲ ਗਏ ਹਾਂ। ਤੇ ਜਿਹੜੀ ਕੌਮ ਦਾ ਵਜ਼ੀਰ ਹੀ ਅੱਜ ਇੰਨਾ ਦੁਖੀ ਪਰੇਸ਼ਾਨ ਹੈ ਤੇ ਆਪਾਂ ਰਾਜ ਕਿੱਥੋਂ ਕਰਾਂਗੇ? ਬੋਲੋ ਸਤਿਨਾਮ ਸ੍ਰੀ।
ਤੁਸੀਂ ਥੋੜ੍ਹਾ ਜਿਹਾ ਡੂੰਘਾ ਵੇਖਿਓ, ਐਵੇਂ ਨਹੀਂ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਤੋਂ ਜਪੁਜੀ ਸਾਹਿਬ ਦਾ ਪਾਠ ਸੁਣਿਆ ਤੇ ਮਹਾਰਾਜ ਕਹਿੰਦੇ ਕੋਈ ਸ਼ੁੱਧ ਪਾਠ ਸੁਣਾਵੇ, ਸ਼ੁੱਧ ਬਿਰਤੀ ਨਾਲ ਪਾਠ ਕਰੇ, ਮੂੰਹੋਂ ਮੰਗੀ ਸੇਵਾ ਦੇਵਾਂਗੇ। ਇਤਿਹਾਸ ਹੈ, ਮੈਂ ਕੋਲੋਂ ਨਹੀਂ ਕਹਿੰਦਾ। ਤੇ ਪਾਤਸ਼ਾਹ ਨੇ ਆਪ ਗੁਰਬਾਣੀ ਸੁਣੀ, ਉੱਚੀ ਜਗ੍ਹਾ ਤੇ ਭਾਈ ਸਾਹਿਬ ਨੂੰ ਬਿਠਾਇਆ ਤੇ ਜਦੋਂ ਭੋਗ ਪੈਣ ਲੱਗਾ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਉਹਨਾਂ ਦੀ ਬਿਰਤੀ ਥੋੜ੍ਹੀ ਜਿਹੀ ਖਿੰਡ ਗਈ, ਬਿਰਤੀ ਦੇ ਵਿੱਚ ਆਵਾਜ਼ ਆ ਗਈ ਵੀ ਹੁਣ ਭੋਗ ਪੈਣਾ ਏ ਤੇ ਮਹਾਰਾਜ ਨੇ ਪੁੱਛਣਾ ਕੀ ਦਈਏ, ਤੇ ਮੈਂ ਕਹਿਣਾ ਮਹਾਰਾਜ ਇੱਕ ਘੋੜਾ ਦੇ ਦਿਓ। ਆਖੋ ਸਤਿਨਾਮ। ਇਹ ਸਾਖੀਆਂ ਕਿਸੇ ਕਰਕੇ ਬਣੀਆਂ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਗੋਪਾਲਾ ਜੀ, ਜੇ ਕਿਤੇ ਮੰਗ ਨਾ ਰੱਖਦੇ ਨਾ, ਜਿੱਡੀ ਰੂਹ ਨਾਲ ਤੁਸੀਂ ਅੱਜ ਪਾਠ ਸੁਣਾਇਆ, ਤੁਹਾਡੇ ਵਿੱਚੋਂ ਅੱਜ ਗੁਰੂ ਨਾਨਕ ਸਾਹਿਬ ਦੀ ਜੋਤ ਦੇ ਦਰਸ਼ਨ ਹੋ ਗਏ। ਆਖੋ ਸਤਿਨਾਮ। ਬਾਣੀ ਗੁਰੂ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ। ਕਹਿੰਦੇ ਭਾਈ ਗੋਪਾਲਾ ਜੀ, ਜੇ ਕਿਤੇ ਤੁਸੀਂ ਬਿਰਤੀ ਨਾ ਡੋਲਾਉਂਦੇ ਨਾ, ਇੱਕ ਓੰਕਾਰ ਤੋਂ ਲੈ ਕੇ ਜਤ ਪਹਾਰਾ ਧੀਰਜ ਸੁਨਿਆਰ ਤੱਕ ਰੂਹ ਨਾਲ ਪਾਠ ਕਰ ਗਏ, ਬਿਰਤੀ ਸੁੱਧ ਪਾਠ ਸੁੱਧ। ਬਸ ਥੋੜ੍ਹੀ ਜਿਹੀ ਬਿਰਤੀ ਖਿੰਡ ਗਈ। ਮਹਾਰਾਜ ਛੇਵੇਂ ਪੀਰ ਕਹਿੰਦੇ, ਗੁਰਸਿੱਖਾ, ਜੇ ਕਿਤੇ ਆਪਣੀ ਬਿਰਤੀ ਨਾ ਉਖੇੜਦਾ ਨਾ, ਜਿੱਡੀ ਰੂਹ ਦੇ ਨਾਲ ਤੂੰ ਬਾਣੀ ਪੜ੍ਹੀ ਹੈ, ਇਹ ਆਦਿ ਜੁਗਾਦ ਦੀ ਜੋਤੀ ਹੈ, ਇਸ ਦਾ ਵੀ ਅਜਬ ਨਜ਼ਾਰਾ ਹੈ। ਇੱਕ ਅੰਗ ਉੱਤੇ ਗੁਰੂ ਨਾਨਕ ਸਾਹਿਬ ਨੇ, ਦੂਜੇ ਰਵਿਦਾਸ ਪਿਆਰਾ। ਇੱਥੇ ਸੋਨੇ ਵਾਂਗੂ ਉਗਲੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜੈ ਪਾਕ ਹਮੀਦ ਦੀਆਂ। ਇੱਥੇ ਰੱਬ ਬਰਾਬਰ ਦਰਜਾ ਹੈ ਸਨਮਾਨ ਕਬੀਰ ਜਲਾਹੇ ਨੂੰ, ਸਗਲ ਧਰਮ ਮਹਿ ਸ੍ਰੇਸ਼ਟ ਧਰਮ। ਇੱਥੇ ਰੱਬ ਬਰਾਬਰ ਦਰਜਾ ਹੈ ਸਨਮਾਨ ਕਬੀਰ ਜਲਾਹੇ ਨੂੰ, ਇੱਥੇ ਨਾਮਦੇਵ ਕੋਈ ਛੀਂਬਾ ਏ ਤੁਰ ਗਿਆ ਹੈ ਖੱਟ ਕੇ ਲਾਹੇ ਨੂੰ। ਇੱਥੇ ਸੈਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ, ਇੱਕ ਇੱਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ ਨੇ। ਜਦ ਪਿਆਰ ਨਾਲ ਕੋਈ ਪੜ੍ਹਦਾ ਹੈ, ਕੋਈ ਸਮਾਂ ਹੁੰਦਾ ਸੀ ਪੰਜਾਬ 'ਚ, ਅੱਜ ਮੇਰੇ ਖਿਆਲ ਇਹ ਸਮਾਂ ਯੂਪੀ 'ਚ ਮਿਲਦਾ, ਕਲਕੱਤੇ ਮਿਲਦਾ, ਰਾਂਚੀ ਗੁਸਤਾਖੀ ਮਾਫ। ਭੁਲੇਖਾ ਜਿਹਾ ਪੈਂਦਾ ਜਦੋਂ ਉੱਧਰ ਜਾਈਦਾ ਵੀ ਅਦਲਾ ਬਦਲੀ ਹੋ ਗਈ ਲੱਗਦੀ।
ਜਿੰਨੇ ਨੌਜਵਾਨ ਬੱਚੇ ਐ, ਆਪ ਜੀ ਚ ਵਿਦਵਾਨ ਬੈਠੇ, ਲਾਈਵ ਚੱਲਦਾ, ਬਹੁਤ ਘੱਟ ਇਹੋ ਜਿਹੇ ਨੌਜਵਾਨ ਜਿਨ੍ਹਾਂ ਦੇ ਕੇਸ ਕੱਟੇ ਹੋਣ। ਮੋਹਰ ਆ ਮਹਾਰਾਜ ਦੀ। ਤੇ ਜਿਹੜੇ ਕਾਗਜ਼ ਦੀ ਨੋਟ ਦੀ ਮੋਹਰ ਘਸ ਜੇ ਨਾ, ਉਹ ਸੂਟ ਦੇ ਵਿੱਚ ਨੋਟ ਧੋਤਾ ਜਾਵੇ ਤੇ ਉਹਦੀ ਮੋਹਰ ਘਸ ਜੇ ਤੇ ਦੁਕਾਨਦਾਰ ਉਹਨੂੰ ਲੈਂਦਾ ਨਹੀਂ। ਆਖੋ ਸਤਨਾਮ।